ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਅੱਜ ਅਸੀਂ ਉਸ ਮਾਰਗ ਤੇ ਖੜੇ ਹਾਂ, ਉਸ ਸੜਕ ਤੇ ਖੜੇ ਹਾਂ ਜਿਹੜੀ ਖੇਮਕਰਨ ਤੋਂ ਅੰਮ੍ਰਿਤਸਰ ਨੂੰ ਜੋੜਦੀ ਆ। ਪਰ ਜੇ ਦੇਖਿਆ ਜਾਵੇ ਕਿ ਪੀ ਡਬਲਯੂ ਡੀ ਜਾਂ ਜੰਗਲਾਤ ਮਹਿਕਮੇ ਵਾਲਿਆਂ ਨੇ ਜਿਹੜਾ ਕਿਉਂ ਨਹੀਂ ਸੜਕ ਦਾ ਧਿਆਨ ਰੱਖਦੀ ਆ। ਮੈਂ ਤੁਹਾਨੂੰ ਇਹ ਦਿਖਾਉਣਾ ਹੈ, ਅ, ਮੈਂ ਆਪਣੇ ਅ, ਸਹਿਯੋਗੀ ਸੁਖਦੇਵ ਆਸਲ ਜੀ ਨੂੰ ਕਹਾਂਗਾ ਕਿ ਦਿਖਾਓ ਕਿ ਚਰਸਤਾ ਪੈਂਦਾ। ਉਹ ਟਰੈਕਟਰ ਦੇਖੋ ਆ ਰਿਹਾ ਨਾ ਉਧਰੋਂ, ਇਹ ਚਰਸਤਾ ਪੈਂਦਾ ਹੈ ਵੀ ਅ, ਇਹ ਇਧਰੋਂ ਮਨਾਵੇਂ ਪਿੰਡ ਨੂੰ ਕਲੰਜਰਾਂ ਨੂੰ ਜਾਂਦੀ ਹੈ ਸੜਕ ਆ। ਜਿਹੜੀ ਅ, ਇੱਧਰ ਅ, ਜਾ ਰਹੀ ਆ ਸੜਕ, ਇਹ ਥਾਣਾ ਵਲਟੋਹੇ ਨੂੰ ਜਾ ਰਹੀ ਹੈ ਤੇ ਪੱਟੀ ਨੂੰ ਜਾ ਰਹੀ ਆ। ਪਰ ਦੋਸਤੋ, ਇੱਥੋਂ ਇੱਕ ਇੱਕ ਮਿੰਟ, ਅ, ਸੁਖਦੇਵ ਜੀ ਦਿਖਾਓ, ਉਧਰੋਂ ਕੋਈ ਵੀ ਸੰਦ ਆਉਂਦਾ। ਆ ਕਾਰ ਵੇਖੋ, ਆ ਕਾਰ ਵੇਖਿਓ ਨਿਕਲੀ, ਕਾਰ ਕਾਰ ਵੇਖਿਓ ਨਿਕਲੀ ਆ, ਕਾਰ ਵੇਖੋ ਨਿਕਲਦੀ ਪਈ ਆ ਉਧਰੋਂ ਰੋਡ ਤੋਂ। ਪਰ ਇੱਧਰ ਪਤਾ ਨਹੀਂ ਚੱਲਦਾ ਪਿਆ ਇਸ ਬੰਨੇ ਵੀ ਉਧਰੋਂ ਕੋਈ ਸੰਦ ਆ ਰਿਹਾ ਹੈ। ਕਿਉਂ ਨਹੀਂ ਸਾਨੂੰ ਚਾਹੀਦਾ ਕਿ ਅ, ਮਤਲਬ ਆ ਜਿਹੜੇ ਅ, ਮੀਂਹ ਦੇ ਕਾਰਨ ਜਾਂ ਬਾਰਿਸ਼ ਦੇ ਕਾਰਨ ਇਹ ਜਿਹੜੇ ਅਚਨਚੇਤ ਰੁੱਖ ਉੱਗੇ ਆ ਜਾਂ ਝਾੜ ਬੂਟੀਆਂ ਉੱਗੀਆਂ ਹੈ, ਤੇ ਕੀ ਸਰਕਾਰ ਦਾ, ਪ੍ਰਸ਼ਾਸਨ ਦਾ ਫਰਜ਼ ਨਹੀਂ ਬਣਦਾ ਕਿ ਜੇ ਐਕਸੀਡੈਂਟ ਵਰਗੀਆਂ ਦੁਰਘਟਨਾ ਨੂੰ ਰੋਕਣਾ ਹੈ ਤੇ ਫਿਰ ਐਸੇ ਰੁੱਖਾਂ ਨੂੰ, ਐਸੇ ਬੂਟੀਆਂ ਨੂੰ ਜਿਹੜਾ ਅ, ਜਿਹੜਾ ਸਰਕਾਰ ਦਾ ਫਰਜ਼ ਬਣਦਾ ਹੈ ਕਿ ਖਾਸ ਕਰਕੇ ਜਿੱਥੋਂ ਮੋੜ ਪੈਂਦਾ ਹੈ ਜਾਂ ਕਿਤ- ਅ, ਕਿਸੇ ਜਗ੍ਹਾ ਤੇ ਜਿੱਥੇ ਆਪਾਂ ਅ, ਅ, ਕਹਿ ਦਈਏ ਕਿ ਚੌਂਕ ਪੈਂਦਾ ਹੈ, ਉੱਥੋਂ ਆਹ ਦੇਖੋ ਕਿੰਨੀਆਂ ਬੂਟੀਆਂ, ਅਜੇ ਤੱਕ ਜਿਹੜੀ ਪੂਰੀ ਸੜਕ ਜਿਹੜੀ ਨਜ਼ਰ ਨਹੀਂ ਆ ਰਹੀ। ਤੇ ਅਜੇ ਤੁਹਾਨੂੰ ਅਸੀਂ ਅ, ਹੋਰ ਵੀ ਜਿਹੜੀਆਂ ਇਸ ਇਸ ਤਰ੍ਹਾਂ ਦੀਆਂ ਜਿਹੜੀਆਂ ਅ, ਇਹ ਇਸੇ ਇਲਾਕੇ ਦੀਆਂ, ਖੇਮਕਰਨ ਇਲਾਕੇ ਦੀਆਂ ਜਿਹੜੀਆਂ ਪੱਟੀ ਨੂੰ ਜੋੜਦੀਆਂ ਪਈਆਂ ਖੇਮਕਰਨ ਤੋਂ ਤੇ ਜਿਹੜੀ ਅੰਮ੍ਰਿਤਸਰ ਨੂੰ ਅ, ਜਿਹੜੀ ਅ, ਖੇਮਕਰਨ ਤੋਂ ਸੜਕ ਜਿਹੜੀ ਮੁੱਖ ਮਾਰਗ ਜਿਹੜਾ ਜੋੜ ਰਿਹਾ। ਆਹ ਵੇਖੋ ਕਿਹੜੀਆਂ ਕਿਹੜੀਆਂ ਬੂਟੀਆਂ ਹੈ। ਇਹ ਟਰੈਕਟਰ ਆ ਰਿਹਾ, ਮੇਰਾ ਵੀਰ ਲੈ ਕੇ ਆ ਰਿਹਾ, ਟਰੈਕਟਰ ਲੱਦਿਆ ਹੋਇਆ ਹੈ, ਪਰ ਉਧਰਲੇ ਬੰਦੇ ਨੂੰ ਜਿਹੜਾ ਖੇਮਕਰਨ ਤੋਂ ਆ ਰਿਹਾ ਹੈ, ਅ, ਉਹਨੂੰ ਜਿਹੜਾ ਅ, ਕੋਈ ਵੀ ਪਤਾ ਨਹੀਂ ਲੱਗ ਸਕਦਾ। ਸੋ ਮੈਂ ਗੱਲ ਕਰਾਵਾਂਗਾ ਤੁਹਾਡੀ ਵੀਰ ਨਾਲ। ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਮਹਾਂਵੀਰ।
ਤੇ ਮਾਂ ਵੀਰ ਜੀ, ਆ ਜਿਹੜਾ ਸੜਕ ਤੇ ਬੂਟੀ ਉੱਗੀ ਪਈ ਆ, ਤੁਸੀਂ ਉਹ ਉੱਥੋਂ ਜਦੋਂ ਦੇਖਿਆ ਤੇ ਉਹ ਸ- ਜਿਹੜੀ ਖੇਮਕਰਨੋਂ ਤੁਹਾਨੂੰ ਕੋਈ ਸੰਦ ਨਜ਼ਰ ਆਉਂਦਾ ਹੈ?
ਕੋਈ ਨਹੀਂ ਆਉਂਦਾ ਜੀ।
ਤੇ ਕੀ ਸਰਕਾਰ ਨੂੰ ਚਾਹੀਦਾ ਨਹੀਂ ਕਿ ਇਹ ਜਿਹੜੇ ਅਚਨਚੇਤ ਰੁੱਖ ਉੱਗੇ ਉਹਨਾਂ ਨੂੰ ਕੱਟਣਾ?
ਇਹ ਬੂਟੀ ਤਾਂ ਕਟਾਉਣੀ ਚਾਹੀਦੀ ਆ ਜੀ।
ਕਿਉਂਕਿ ਐਕਸੀਡੈਂਟ ਬਹੁਤ ਹੋ ਰਿਹਾ।
ਹੁਣ ਆ ਮੋੜ ਪੈਂਦਾ ਤੇ ਅੱਗੇ ਦੀਂਦਾ ਹੀ ਕੁਛ ਨਹੀਂਗਾ ਤੇ।
ਇਹ ਮੁੱਖ ਮਾਰਗ ਆ ਜਿਹੜਾ ਅੰਮ੍ਰਿਤਸਰ ਨੂੰ ਸੜਕ ਜਾਣ ਵਾਲੀ।
ਹਾਂਜੀ। ਤੇ ਮੰਨ
ਤੇ ਪੀ ਡਬਲਯੂ ਡੀ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ?
ਮੰਨ ਲਓ ਅਸੀਂ ਤੇ ਇਹੋ ਹੀ ਆਨੇ ਆ ਕਿ ਮੰਨ ਲਓ ਬੂਟੀ ਬਾਟੀ ਵਢਾ ਦੇਣ, ਜਿਹੜੀ ਜਨਤਾ ਮੰਨ ਲਓ ਮੋੜ ਮਾੜ ਤੋਂ ਸੌਖੀ ਰਵੇ, ਐਕਸੀਡੈਂਟ ਘੱਟ ਹੋਣ। ਹਾਂਜੀ।
ਸੋ ਵੀਰ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਕਿ ਜਿਹੜਾ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਮੋੜਾਂ ਦੇ ਉੱਤੇ ਜਿਹੜਾ ਖਾਸ ਧਿਆਨ ਰੱਖਿਆ ਜਾਵੇ। ਇਹ ਜਿਹੜੀ ਅਚਨਚੇਤ ਬੂਟੀ ਉੱਗੀ ਆ ਜਾਂ ਉਹ ਰੁੱਖ ਨੇ ਜਿਹੜੇ ਕਿ ਮੋੜਾਂ ਦੇ ਉੱਤੋਂ ਪਤਾ ਨਹੀਂ ਲੱਗਣ ਦੇ ਰਹੇ, ਉਹਨਾਂ ਨੂੰ ਜਿਹੜਾ ਸਮੇਂ ਸਿਰ ਕੱਟਿਆ ਜਾਵੇ ਤਾਂ ਜੋ ਸਾਰੀਆਂ ਦੁਰਘਟਨਾ ਨੂੰ ਅਸੀਂ ਰੋਕ ਸਕੀਏ। ਸੋ ਅਸੀਂ ਤੁਹਾਨੂੰ ਹੋਰ ਵੀ ਅਜੇ ਐਸੀਆਂ ਹੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਦਿਖਾਵਾਂਗੇ ਸੜਕਾਂ ਦੀਆਂ ਵੀ ਸੜਕ ਦਾ ਕੀ ਹਾਲਾਤ ਨੇ।
ਇਹ ਬਾਬਾ ਜੀ ਸਤਿ ਸ੍ਰੀ ਅਕਾਲ। ਕੀ ਨਾਮ ਬਾਬਾ ਜੀ ਆਪਣਾ?
ਕਰਤਾਰ ਸਿੰਘ ਜੀ।
ਇਹ ਬਾਬਾ ਜੀ, ਜਦੋਂ ਤੁਸੀਂ ਉਹ ਉੱਥੋਂ ਚੱਲੇ ਜੇ ਤੇ ਆ ਤੁਹਾਨੂੰ ਉਹ ਰੋਡ ਦੇ ਉੱਤੋਂ ਕੋਈ ਚੀਜ਼ ਨਜ਼ਰ ਆਉਂਦੀ ਆ? ਕੋਈ ਚੀਜ਼ ਨਜ਼ਰ ਦਿੱਕਤ ਆ ਰਹੀ ਆ ਨਾ?
ਦਿੱਕਤ ਬੜੀ ਆ ਰਹੀ ਆ। ਅੱਗੋਂ ਸ਼ਾਇਦ ਨੂੰ ਕਹਦਾ ਕੋਈ ਨਿਕਲ ਸ਼ਾਇਦ ਨਿਕਲ ਸ਼ਾਇਦ ਵੱਜ ਕੇ ਵਿੱਚ ਕੋਈ ਨੁਕਸਾਨ ਹੋ ਸਕਦਾ ਅੱਗੇ ਦਾ।
ਤੇ ਕੀ ਪੀ ਡਬਲਯੂ ਡੀ ਜਾਂ ਜੰਗਲਾਤ ਮਹਿਕਮੇ ਨੂੰ ਚਾਹੀਦਾ ਨਹੀਂ ਕਿ ਇਹ ਜਿਹੜੇ ਬੂਟੀਆਂ ਹੋ ਗਈਆਂ ਜਾਂ ਮੀਂਹ ਨਾ ਜਾਂ ਇਹਨਾਂ ਨੂੰ ਕੱਟਣਾ ਚਾਹੀਦਾ?
ਹਾਂਜੀ, ਇਹ ਸੇਵਾ ਚਾਹੀਦੀ ਕਰਨੀ ਚਾਹੀਦੀ ਆ ਤੇ ਜ਼ਰੂਰੀ ਕੰਮ ਬ- ਬ- ਕੰਮ ਜ਼ਰੂਰ ਜ਼ਰੂਰੀ ਆ ਇਹ।
ਇਹ ਚੌਂਕ ਜਿਹੜੇ ਆ ਖਾਸ ਕਰਕੇ ਦੁਰਘਟਨਾ ਦਾ ਕਾਰਨ ਤਾਂ ਹੀ ਬਣਦੇ ਆ ਜਦੋਂ ਆ ਅੱਗੋਂ ਕੁਝ ਦੇਖਦਾ ਨਹੀਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਜ਼ਰੂਰ ਚਾਹੀਦਾ, ਸਾਫ਼ ਜੀ ਚਾਹੀਦੀ ਵਧੀਆ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪੀ ਡਬਲਯੂ ਡੀ ਨੂੰ ਜਾਂ ਜੰਗਲਾਤ ਮਹਿਕਮੇ ਨੂੰ?
ਵੀ ਚਲੋ ਸਫਾਈ ਹੋਏ, ਕੋਈ ਜਿਹੜਾ ਨ- ਕੋਈ ਨੁਕਸਾਨ ਨਾ ਕਿਤੇ ਹੋਵੇ। ਜੋ ਕੋਈ ਆਈਦਾ ਨਾ ਕੋਈ ਦਿਸਦਾ ਕੋਈ ਨਹੀਂ, ਬੱਚੇ ਬੱਚੇ ਨੂੰ ਕਹਿੰਦਾ ਕਿ ਵਿੱਚ ਅੱਗੋਂ ਸ਼ਾ ਸ਼ਾ ਆਉਂਦੀ ਨਾ, ਪਤਾ ਨੀ ਲੱਗਦਾ। ਇਹਦਾ ਸਫਾਈ ਹੋਣੀ ਚਾਹੀਦੀ ਆ, ਸੇਵਾ ਹੋ ਜਾਣੀ ਚਾਹੀਦੀ ਆ।
ਹਾਂਜੀ ਬਾਬਾ ਜੀ ਨੇ ਹਾਂ ਬਾ ਬਾਬਾ ਜੀ ਕਹਿ ਰਹੇ ਨੇ ਕਿ ਜਿਹੜਾ ਸਫਾਈ ਹੋਣੀ ਚਾਹੀਦੀ ਹੈ ਬਿਲਕੁਲ, ਜਿਹੜਾ ਇਹ ਇਹ ਦੁਰਘਟਨਾ ਨੂੰ ਰੋਕ ਸਕਦੀਆਂ ਇਹ ਚੀਜ਼ਾਂ ਜੇ ਸੜਕ ਦੇ ਉੱਤੋਂ ਇਹਨਾਂ ਰੁੱਖਾਂ ਨੂੰ ਕ- ਜਾਂ ਬੂਟੀ ਨੂੰ ਕੱਟਿਆ ਜਾਵੇ। ਤੁਹਾਨੂੰ ਹੋਰ ਵੀ ਲਾਈਵ ਤਸਵੀਰਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸੜਕਾਂ ਦੀਆਂ ਦਿਖਾਉਣੇ ਆ ਕਿ ਕੀ ਹਾਲਾਤ ਆ। ਕਈ ਤਾਂ ਰੁੱਖ ਜਿਹੜੇ ਐਸੇ ਆ ਉਹ ਅ, ਬਿਲਕੁਲ ਜਿਹੜਾ ਅ, ਸੜਕ ਦੇ ਉੱਪਰ ਆ ਰਹੇ ਆ, ਕਈਆਂ ਨੂੰ ਐ ਨਿਉ ਕੇ ਲੰਘਣਾ ਪੈਂਦਾ, ਕਈਆਂ ਨੂੰ ਕੁਛ ਕਰਨਾ ਕਈ- ਪੈਂਦਾ। ਤੇ ਤੁਹਾਨੂੰ ਅਸੀਂ ਅ, ਥੋੜ੍ਹੇ ਸਮੇਂ ਦੇ ਵਿੱਚ ਹੀ ਹੁਣੇ ਤਸਵੀਰਾਂ ਵੀ ਦਿਖਾ ਰਹੇ ਹਾਂ। ਸਤਾਰੇ ਭਾਜੀ ਸਾਡੇ ਨਾਲ ਆ। ਅ, ਸਤਾਰੇ ਭਾਜੀ, ਪਹਿਲਾਂ ਤੇ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵੇਖੋ ਆ ਜਿਹੜੀ ਅ ਸੜਕਾਂ ਦੇ ਉੱਤੇ ਮੋੜਾਂ ਦੇ ਉੱਤੇ ਆ ਰੁੱਖ ਨਜ਼ਰ ਨਹੀਂ ਆਉਣ ਦਿੰਦੇ ਸੰਦ ਨੂੰ, ਤੇ ਕਈ ਵਾਰੀ ਅ, ਦੁਰਘਟਨਾ ਹੋ ਜਾਂਦੀਆਂ, ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਭਾਰਤ ਸਰਕਾਰ ਕਿਸੇ ਬੰਨਿਓ ਕੋਈ ਕਸਰ ਨਹੀਂ ਛੱਡਣ ਦੀ। ਇਹ ਵੱਡੇ ਰੋਡ ਨੇ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਯੋਜਨਾ, ਵੇਖੋ ਨਵੀਆਂ ਸੜਕਾਂ ਬਣਦੀਆਂ। ਇਹ ਕੀ ਹੋਇਆ ਵਾ, ਜਿਹੜੇ ਇੱਥੋਂ ਦੇ ਮੇਹੜ ਆ ਉਹ ਅਰਮਾਨ ਨਾਲ ਸੌਂ ਕੇ ਚਲੇ ਜਾਂਦੇ ਆ। ਕਿਉਂ ਪੰਜਾਬ ਸਰਕਾਰ ਕੋਈ ਕਾਰਵਾਈ ਨਹੀਂ ਇਹਨਾਂ 'ਤੇ ਕਰਦੀ? ਇਹ ਵੋਟਾਂ ਤੱਕ ਹੀ ਸਹਿਮਤ ਰਹਿੰਦੀ ਆ। ਪਰ ਸਭ ਤੋਂ ਜ਼ਰੂਰੀ ਆ ਜ਼ਿੰਦਗੀ। ਜੇ ਸਾਡੀ ਜ਼ਿੰਦਗੀ ਆ ਤੇ ਵੋਟਾਂ ਨੇ।
ਬਿਲਕੁਲ।
ਜੇ ਆਹ ਜਿਹੜੇ ਮੋੜ ਬਣੇ ਪਏ ਆ, ਜਿਹੜੇ ਆਹ ਖੱਡੇ ਬਣੇ ਪਏ ਆ, ਨਾ ਕੋਈ ਰਾਹ ਜੇ ਕੋਈ ਭੱਜ ਕੇ ਰੋਡ 'ਤੇ ਚੜੂਗਾ ਨਾ ਉਧਰ ਤਾਂ ਮੌਤ ਹੀ ਹੋਣੀ ਆ, ਹੋਰ ਕੀ ਹੋਣਾ। ਇਹ ਕਾਰਵਾਈਆਂ ਹੋਣੀਆਂ ਚਾਹੀਦੀਆਂ ਜਿਹੜੀਆਂ ਨਗੇਲੀਆਂ ਕਰਦੇ ਆਪਣੀਆਂ ਨੌਕਰੀਆਂ ਦੇ ਵਿੱਚ। ਆਹ ਗੱਲ ਚਾਹੀਦੀ ਜੇ।
ਇਹ ਸਤਾਰੇ ਭਾਜੀ ਵੇਖੋ, ਅਸੀਂ ਨਾ ਕੱਲ ਪਰਸੋਂ ਵੀ ਅ, ਜਿਹੜੀ ਸਾਨੂੰ ਇੱਕ ਵਾਈ ਆਈ ਕਿ ਜਿਹੜਾ ਮਾਛੀਕਿਆਂ ਤੋਂ ਇੱਕ ਸੜਕ ਆਉਂਦੀ ਹੈ ਜਿਹੜੀ ਭੂਰਿਆਂ ਨੂੰ ਐਂਟਰ ਕਰਦੀ ਆ, ਤੇ ਉਧਰੋਂ ਪੱਟੀ ਤੋਂ ਇੱਕ ਰੋਡ ਆ ਰਿਹਾ ਜਿਹੜਾ ਮੇਨ ਹੁਣ ਬਣਿਆ ਹੋਇਆ, ਤੇ ਉਹ ਅ, ਜਿਹੜਾ ਅ, ਉਹਦੇ ਰੋਡ ਦੇ ਉੱਤੇ ਇੱਕ ਨਾ ਇੱਕ ਗੱਡੀ ਇਧਰੋਂ ਆ ਜਾ ਰਹੀ ਸੀ ਬੜੀ ਸਪੀਡ ਦੇ ਵਿੱਚ, ਤੇ ਉਧਰੋਂ ਕੋਈ ਨਿਕਲਿਆ ਤੇ ਉਹ ਗੱਡੀ ਵਾਲੇ ਨੇ ਬ੍ਰੇਕ ਮਾਰੀ ਤੇ ਉਹ ਵਿਚਾਰਾ ਜਿਹੜਾ ਝੋਨੇ ਦੇ ਵਿੱਚ ਉਹਨੇ ਗੱਡੀ ਵਾੜਤੀ, ਤੇ ਨ- ਜ਼ਿਆਦਾ ਨੁਕਸਾਨ ਨਹੀਂ ਹੋਇਆ ਪਰ ਗੱਡੀ ਦਾ ਨੁਕਸਾਨ ਹੋ ਗਿਆ।
ਹਾਂ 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 ਨਵਾਂ ਹਾਂ ਹਾਂ।
ਪਰ ਕੀ ਸਰਕਾਰ ਨੂੰ ਚਾਹੀਦਾ ਨਹੀਂਗਾ ਕਿ ਇਹਨਾਂ ਚੀਜ਼ਾਂ ਵੱਲੇ ਧਿਆਨ ਦੇਣ ਦਾ, ਜਾਂ ਸਾਡੇ ਪੀ ਡਬਲਯੂ ਡੀ ਆ ਜਾਂ ਅ, ਜੰਗਲਾਤ ਮਹਿਕਮਾ ਇਹਨਾਂ ਚੀਜ਼ਾਂ ਦਾ ਧਿਆਨ ਦੇਣ ਤੇ ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਦੁਰਘਟਨਾ ਹੋ ਰਹੀਆਂ ਉਹ ਘਟ ਸਕਦੀਆਂ?
ਵੀਰ ਜੀ, ਜਾਂ ਕੋਈ ਐਮ ਐਲ ਏ, ਕੋਈ ਮੰਤਰੀ ਆ, ਉਹਨਾਂ ਦਾ ਧਿਆਨ ਇਸ ਕੰਮ ਵੱਲ ਹੈਗਾ ਹੀ ਨਹੀਂ। ਉਹਨੇ ਇਹਨਾਂ ਭਾਈ ਝਾੜੂ ਦੇ ਵੀ ਦੋ ਧੜੇ ਬਣ ਚੁੱਕੇ ਆ। ਇਹ ਆਪਦੀ ਖਹਿਬਾਜੀ ਲੱਗੇ, ਕੋਈ ਇਲਾਕੇ ਦਾ ਧਿਆਨ ਨਹੀਂ ਦੇਣ ਦਿਆ। ਜੇ ਇਲਾਕੇ ਦਾ ਧਿਆਨ ਦੇਣ, ਕੀ ਗੱਲ ਚਿੱਟਾ ਬੰਦ ਨਹੀਂ ਹੋ ਸਕਦਾ? ਜਿਹੜਾ ਨਾ ਕਹੇ ਅਸੀਂ ਹਫ਼ਤੇ 'ਚ ਬੰਦ ਕਰਾਂਗੇ। ਜਿੱਦਣ ਇਹਨਾਂ ਧਿਆਨ ਦੇ ਦਿੰਦੇ ਨਾ, ਜਿਹੜੀਆਂ ਸਾਡੀਆਂ ਰੋਜ਼ ਦੀਆਂ ਪਤਾ ਨਹੀਂ ਕਿੰਨੀਆਂ ਐਕਸੀਡੈਂਟ ਹੋ ਗਏ, ਮੌਤਾਂ ਹੁੰਦੀਆਂ, ਗੱਡੀਆਂ ਦੇ ਨਾਲ ਉੱਤੇ ਖਿਲਾਰੀਆਂ ਵੀ ਇਲਾਜ ਵਾਸਤੇ, ਪਰ ਜੇ ਉਹਨਾਂ ਨੂੰ ਪ੍ਰਬੰਧ ਹੀ ਨਾ ਕਰਨਗੇ ਕਿ ਇਹਨੂੰ ਬਚਾਉਣਗੇ, ਇਲਾਜ ਨੂੰ ਕਰਨਾ ਕੀ ਆ? ਜੇ ਬੰਦਾ ਹੀ ਸਾਡਾ ਇਸ ਦੁਨੀਆ 'ਚ ਚਲੇਗਾ, ਉਹ ਗੱਡੀ ਨੂੰ ਹੀ ਕਰਨਾ ਕੀ ਆ? ਪਰ ਆਹ ਜ਼ਰੂਰੀ ਆ, ਸੜਕਾਂ ਤੋਂ ਰੁੱਖ ਹਟਾਏ ਜਾਣ, ਉਹ ਬੋਰਡ ਵੱਡੇ ਵੱਡੇ ਕਰਕੇ ਲਾਏ ਜਾਣ, ਫਿਰ ਭਲਾ ਭਲਾ ਹੋਣਾ ਵਾ। ਕਿਉਂ ਅੱਜ ਕੱਲ੍ਹ ਇੱਕ ਨਸ਼ਾ ਬੜਾ ਹੈ, ਨਸ਼ਾ ਕਰਕੇ ਇਹ ਨਹੀਂ ਪਤਾ ਲੱਗਦਾ ਕਿਸੇ ਨੂੰ ਵੀ ਮੈਂ ਮੋਟਰਸਾਈਕਲ 'ਤੇ ਜਾਂਦਿਆਂ, ਗੱਡੀ ਜਾਂਦਿਆਂ। ਇੱਕ ਟੈਨਸ਼ਨ ਆ ਬੜੀਆਂ ਲੋਕਾਂ ਨੂੰ, ਕਾਰੋਬਾਰ ਕੋਈ ਹੈਗਾ ਨਹੀਂਗਾ, ਹਰ ਬੰਦਾ ਟੈਨਸ਼ਨ 'ਚ ਹੀ ਤੁਰਿਆ ਫਿਰਦਾ। ਪਰ ਜ਼ਿੰਮੇਵਾਰੀ ਕਿਹਦੀ ਆ? ਸਰਕਾਰ ਦੀ ਆ। ਸਰਕਾਰ ਨਲਾਇਕੀਆਂ ਕਰਕੇ ਫੇਲ ਹੁੰਦੀ ਆ। ਹੁਣ ਇਹਨਾਂ ਦੇ ਧੜੇਬਾਜ਼ੀ ਜਾਰੀ ਬਣ ਗਈ ਆ, ਇਹ ਧੜੇਬਾਜ਼ੀ ਸਹਿਮਤੀ ਰਹਿ ਗਿਆ, ਬਾਕੀ ਰਹਿ ਕੀ ਗਿਆ, ਮਗਰ ਮਹੀਨੇ ਦਸ ਰਹਿ ਗਏ ਇਹਨਾਂ ਦੇ। ਇਹਦੇ ਨੂੰ ਜਾਣ ਕੇ ਗੁੰਮਰਾਹ ਕਰੀ ਜਾਂਦੇ ਦੁਨੀਆ ਨੂੰ, ਦੁਨੀਆ ਵੀ ਇਹਨਾਂ ਦੇ ਮਗਰ ਲੱਗੀ। ਪਰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਈਰਖਾਬਾਜੀ ਛੱਡੋ, ਦੁਨੀਆ ਦਾ ਭਲਾ ਕਰੋ। ਉਹਨਾਂ ਮੋਦੀ ਸਾਹਿਬ ਦੇ ਪੈਸੇ ਆਏ ਸੈਂਟਰ ਦੇ, ਉਹਨਾਂ ਨੇ ਕਿਹਾ ਤੁਸੀਂ ਇਹ ਨਹੀਂ ਵੇਖਣਾ ਕੋਈ ਅਕਾਲੀ ਆ, ਕਾਂਗਰਸੀ ਆ, ਝਾੜੂ ਵਾਲਾ, ਗਰੀਬ ਹੋਣਾ ਚਾਹੀਦਾ, ਉਹਦਾ ਕੋਠਾ ਭਰੋ, ਉਹਦੇ ਪੈਸੇ ਭੇਜੋ। ਅੱਸੀਆਂ ਸਾਲਾਂ ਦੇ ਵਿੱਚ ਗਰੀਬਾਂ ਦੇ ਕੋਠੇ ਹੀ ਨਹੀਂ ਪਏ, ਪਝੱਤਰ ਸਾਲ ਉਹ ਖਾ ਗਏ। ਆਹ ਕੰਮ ਕਰਦੇ ਆ। ਜੇਕਰ ਦੋ ਲੱਖ ਦੋ ਲੱਖ ਚੁਹੱਤਰ ਹਜ਼ਾਰ ਰੁਪਈਆ ਆਇਆ ਤੇਈ 'ਚ, ਜੇ ਕਿ ਉਹ ਬੰਨ ਦੇ ਮਿੱਟੀ ਪਾ ਦਿੰਦੇ, ਸਾਡੇ ਕੋਈ ਪਿੰਡ ਨਹੀਂ ਡੁੱਬਣੇ, ਉਹ ਵੀ ਇਹ ਖਾ ਗਏ। ਆਹ ਕੰਮ ਚੱਲਣ ਦਿਆ, ਸਰਕਾਰ ਧਿਆਨ ਨਹੀਂ ਦਿੰਦੀ। ਹੁਣ ਮੋਦੀ ਸਾਹਿਬ ਦੀ ਸਰਕਾਰ ਬਣੀ ਹਰਿਆਣੇ, ਵੇਖੋ ਕੱਲੇ ਕੱਲੇ ਮੋੜ ਲੱਗੇ ਆ, ਕੱਲਿਆਂ ਕੱਲਿਆਂ ਮੋੜਾਂ ਦੇ ਉੱਤੇ ਪੁਲਿਸ ਖੜੀ ਆ, ਹਰ ਕਿਸੇ ਨੂੰ ਲੰਘਾਉਂਦੀ ਆ। ਇੱਥੇ ਤਾਂ ਗੱਲ ਹੀ ਕੋਈ ਨਹੀਂ ਗਾ। ਪੁਲਿਸ ਵੀ ਕੀ ਕਰੇ, ਪੁਲਿਸ ਦੀ ਨਫਰੀ ਘੱਟ ਆ। ਜੇ ਨਫਰੀ ਇਹ ਪੂਰੀ ਕਰਨ, ਇੱਕ ਥਾਣੇ ਪੰਜਾਹ ਪੰਜਾਹ ਬੰਦੇ ਲੋੜਿਆ, ਬੰਦੇ ਦਸ ਦਸ ਆ। ਨਲਾਇਕੀ ਕਿਹਦੀ? ਇੱਥੇ ਵੀ ਸਰਕਾਰ ਦੀ ਆਉਂਦੀ ਆ। ਪੁਲਿਸ ਕੀ ਕਰੂ ਜਿਹਨੇ ਨਫਰੀ ਨਾ ਹੋਊਗੀ, ਪੁਲਿਸ ਕੀ ਕਰੂ? ਮੈਨੂੰ ਇਸ ਦੱਸਦਾ ਗੱਲ ਦਾ। ਮੈਂ ਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਇਹ ਸਰਕਾਰ ਨੂੰ ਵੀ ਜੇ ਤੇਰੇ ਕੋਈ ਦੋ ਚਾਰ ਮਹੀਨੇ ਰਹਿ ਗਿਆ, ਗਰੀਬਾਂ ਨੂੰ ਬਚਾਓ, ਇਹਨਾਂ ਮੋੜਾਂ ਮਾੜਾਂ ਰੁੱਖ ਰੱਖ ਵਢਾ ਕੇ ਗਰੀਬਾਂ ਦੀ ਜਾਨ ਬਚਾਓ। ਹਰ ਕਿਸੇ ਨੇ ਦਿਹਾੜੀ ਜਾਣਾ, ਕਿਸੇ ਨੇ ਕੰਮ ਜਾਣਾ, ਕਿਸੇ ਨੇ ਧੰਦੇ ਜਾਣਾ। ਦੁਨੀਆ ਜ਼ਿਆਦਾ ਐਡਵਾਂਸ ਹੋ ਗਈ ਆ, ਸੰਦ ਭਜਾਉਣ ਲੱਗਿਆ ਵੇਂਹਦੀ ਨਹੀਂ, ਨੁਕਸਾਨ ਜ਼ਿਆਦਾ ਹੁੰਦਾ। ਜਿਹੜਾ ਗਲਤ ਹੈ ਉਹਦਾ ਚਲਾਨ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਭਾਰਤੀ ਜਨਤਾ ਪਾਰਟੀ ਤੋਂ ਸਤਾਰਾ ਜੀ ਨੇ ਬਹੁਤ ਵਿਸਤਾਰ ਦੇ ਨਾਲ ਦੱਸਿਆ ਕਿ ਸਰਕਾਰ ਨੂੰ ਚਾਹੀਦਾ ਕਿ ਇਹ ਜਿਹੜੇ ਐਸੇ ਅਚਨਚੇਤ ਰੁੱਖ ਜਾਂ ਉੱਗੇ ਆ ਜਾਂ ਮਤਲਬ ਬੂਟੀਆਂ ਨੇ, ਇਹਨਾਂ ਨੂੰ ਜਿਹੜਾ ਜਲਦ ਤੋਂ ਜਲਦ ਕਟਵਾਉਣਾ ਚਾਹੀਦਾ, ਤਾਂ ਜੋ ਸਾਡੇ ਪੰਜਾਬ ਦੇ ਵਿੱਚ ਜਾਂ ਮੋੜਾਂ ਦੇ ਉੱਤੇ ਜਾਂ ਸੜਕਾਂ ਦੇ ਉੱਤੇ ਕੋਈ ਵੀ ਦੁਰਘਟਨਾ ਨਾ ਵਾਪਰ ਸਕੇ।
ਜੀ ਆ ਤੁਸੀਂ ਦੇਖ ਰਹੇ
ਆਹ ਜਿਹੜੀ ਸੜਕ ਤੁਹਾਨੂੰ ਅਸੀਂ ਕਿਹਾ ਸੀ ਕਿ ਤੁਹਾਨੂੰ ਖੇਮਕਰਨ ਤੋਂ ਜਿਹੜੀ ਇਹ ਪੱਟੀ ਨੂੰ ਜਾਂਦੀ ਆ, ਤੇ ਉਹ ਵੀ ਦਿਖਾਉਣੇ ਆ। ਵੇਖੋ ਇੱਥੋਂ ਜਿਹੜੀ ਆ ਜਦੋਂ ਆਪਾਂ ਬੀ ਐਸ ਐਫ ਕੈਂਪ ਦੇ ਨੇੜਿਓਂ ਪੱਟੀ ਨੂੰ ਮੁੜਦੇ, ਨਵੀਂ ਸੜਕ ਬਣੀ ਆ, ਪਰ ਆਹ ਵੇਖੋ ਕਿੰਨੇ ਝਾੜ ਬੂਟ ਇੱਥੇ ਉੱਗੇ ਹੋਏ ਆ, ਤੇ ਆਹ ਜਿਹੜੀ ਸਿੱਧੀ ਸੜਕ ਜਾ ਰਹੀ ਹੈ ਇਹ ਅੰਮ੍ਰਿਤਸਰ ਨੂੰ ਜਾ ਰਹੀ ਹੈ। ਤੇ ਵੇਖੋ, ਮੈਂ ਸੁਖਦੇਵ ਜੀ ਨੂੰ ਕਹਾਂਗਾ, ਸੁਖਦੇਵ ਜੀ ਇੱਥੋਂ ਵੇਖਿਓ, ਕੋਈ ਤੁਹਾਨੂੰ ਸੰਦ ਜਿਹੜਾ ਆਉਂਦਾ ਨਜ਼ਰ ਆ ਰਿਹਾ? ਕੋਈ ਸੰਦ ਨਹੀਂ ਨਾ ਨਜ਼ਰ ਆ ਰਿਹਾ। ਇਸ ਕਾਰਨ ਐਸੀਆਂ ਹੀ ਚੀਜ਼ਾਂ ਜਿਹੜੀਆਂ ਐਕਸੀਡੈਂਟ ਜਾਂ ਦੁਰਘਟਨਾ ਦਾ ਕਾਰਨ ਬਣ ਰਹੀਆਂ ਹੈ। ਤੇ ਅੱਜ ਅਸੀਂ ਲੋਕਾਂ ਦੀ ਵੀ ਰਾਏ ਜਿਹੜੀ ਜਾਣੀ ਹੈ ਕਿ ਸੜਕ ਦੇ ਉੱਤੇ ਜਿਹੜਾ ਕਿਸ ਤਰ੍ਹਾਂ ਦਾ ਮਾਹੌਲ ਚਾਹੀਦਾ ਹੈ ਤੇ ਕਿਸ ਤਰ੍ਹਾਂ ਜਿਹੜਾ ਸੜਕ ਸਾਫ਼ ਸੁਥਰੀ ਚਾਹੀਦੀ ਮੋੜਾਂ ਦੇ ਉੱਤੋਂ, ਤਾਂ ਜੋ ਕੋਈ ਵੀ ਐਸੀ ਦੁਰਘਟਨਾ ਨਾ ਹੋ ਪਾਏ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਦਿਖਾਏ ਕਿ ਆ ਪਿੱਛੇ ਖੇਮਕਰਨ ਸ਼ਹਿਰ ਆ, ਤੇ ਜਿਹੜੀ ਇਹ ਖੇਮਕਰਨ ਤੋਂ ਅੰਮ੍ਰਿਤਸਰ ਮੇਨ ਮਾਰਗ ਆ, ਤੇ ਆ ਜਿਹੜਾ ਤੁਹਾਨੂੰ ਅਸੀਂ ਇਹ ਦਿਖਾਇਆ ਕਿ ਜਿੱਥੇ ਆ ਝਾੜ ਬੂਟ ਜੇ ਉੱਗੇ ਆ ਤੇ ਪਤਾ ਨਹੀਂ ਲੱਗਦਾ, ਇਹ ਪੱਟੀ ਨੂੰ ਜਿਹੜਾ ਨਵਾਂ ਰੋਡ ਤਿਆਰ ਕੀਤਾ ਗਿਆ ਹੈ। ਤੇ ਅਸੀਂ ਅੱਜ ਜਿਹੜੀ ਲੋਕਾਂ ਦੀ ਰਾਏ ਜਾਨੀ, ਉਹਨਾਂ ਨੇ ਜਿਹੜਾ ਸਰਕਾਰ ਪਾਸੋਂ ਜਿਹੜਾ ਇਹ ਅਪੀਲ ਕੀਤੀ ਆ ਕਿ ਜਿਹੜੇ ਐਸੇ ਮੋੜ ਨੇ, ਖਾਸ ਕਰਕੇ ਉਹਨਾਂ ਤੋਂ ਜਿਹੜੀ ਉੱਗੀ ਹੋਈ ਆ ਬੂਟੀ ਉੱਗੀ ਆ ਜਾਂ ਕੋਈ ਰੁੱਖ ਉੱਗੇ ਹੋਏ ਆ, ਉਹ ਦੁਰਘਟਨਾ ਦਾ ਕਾਰਨ ਬਣ ਸਕਦੇ ਆ। ਸਰਕਾਰ ਜਲਦ ਤੋਂ ਜਲਦ ਜਿਹੜਾ ਇਹ ਸੜਕਾਂ ਦਾ ਧਿਆਨ ਦੇਵੇ। ਤੁਸੀਂ ਦੇਖ ਰਹੇ ਹੋ Pendu DoorDarshan, ਸੁਖਦੇਵ ਆਸਲ ਤੇ ਦਵਿੰਦਰ ਸਹੋਤਾ ਦੀ ਖੇਮਕਰਨ ਤੋਂ ਵਿਸ਼ੇਸ਼ ਰਿਪੋਰਟ।